ਹਾਂਜੀ ਬਾਬਿਓ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਕਬੂਤਰ ਕਬਾਤਰ ਸੈੱਟ ਹੋਣਗੇ, ਘਰ ਪਰਿਵਾਰ ਠੀਕ ਹੋਊਗਾ। ਲੋ ਜੀ, ਕਰਤੀ ਵਲੌਗ ਦੀ ਸਟਾਰਟਿੰਗ ਤੇ ਗੋਲੀ ਬਣ ਤਾਂ ਆਪਣਾ ਉਰੇ ਤੇ ਬੱਚੇ ਕੱਢਦੇ ਆ। ਵਾਧੂ ਦਿਨ ਹੋ ਗਏ, ਤਿੰਨ ਚਾਰ ਦਿਨ ਹੋ ਗਏ ਕੱਢੇ ਨਹੀਂ, ਐਵੇਂ ਫਿਰ ਗਿੱਜਣੇ ਨਹੀਂ, ਕੀ ਫਾਇਦਾ। ਤੇ ਛੋਟੇ ਹੁੰਦੇ ਬਿਠਾ ਲਈਏ। ਹਾਂਜੀ ਮਿੱਤਰੋ, ਆਪਾਂ ਲਾਤੀਆਂ ਦੋ ਛਤਰੀਆਂ, ਇੱਕ ਲਾਤੀ ਛੋਟੀ ਮਿੱਤਰੋ ਤੇ ਇੱਕ ਲਾਤੀ ਉਹ ਤੋਂ ਵੱਡੀ। ਤੇ ਅੱਜ ਉਰੇ ਲਾਈ ਨਹੀਂ, ਮੈਂ ਕਿਹਾ ਸਿੱਧਾ ਉੱਤੇ ਹੀ ਬਿਠਾਵਾਂਗੇ, ਤੇ ਵੱਡੇ ਹੋ ਗਏ ਬੱਚੇ ਤਾਂ ਕਰਕੇ। ਤੇ ਤਾਲਾ ਲੱਗਿਆ ਹੋਇਆ, ਤਾਲਾ ਖੋਲੀਏ ਤੇ ਇਹਦੇ ਅੰਦਰ ਪਾ ਕੇ ਬੱਚੇ ਫਿਰ ਤੁਹਾਨੂੰ ਸ਼ੌਂਕ ਕਰਾ ਦਾਂਗੇ, ਫਿਰ ਛੱਡ ਦਾਂਗੇ ਛਤਰੀਆਂ ਤੇ। ਪਹਿਲਾਂ ਖੁੱਡਾ ਖੋਲੀਏ ਤੇ ਗੇਟ ਖੋਲਤਾ ਤੇ ਚਾਬੀ ਘਰ ਦੇ ਆਏ ਹੋਣੇ ਉੱਤੇ ਚਾਬੀ ਲੈ ਕੇ, ਤਾਂ ਕਰਕੇ ਸਟੂਡੀਓ ਖੁੱਲਾ ਪਿਆ ਆਪਣਾ। ਤੇ ਖੁੱਡਾ ਵੀ ਖੋਲ ਲਈ। ਹੱਥ ਤੇ ਪਤਾ ਨਹੀਂ ਕੀ ਹੋਗਾ ਬਾਬਾ, ਦੇਖਿਓ ਠੰਡ ਕਰਕੇ। ਚਲੋ ਕੋਈ ਨਹੀਂ, ਤਾਲਾ ਰੱਖ ਦਈਏ ਉਰੇ। ਤੇ ਲੋ ਜੀ, ਖੋਲਿਆ ਆਪਣਾ ਛੋਟਾ ਖੁੱਡਾ। ਤੇ ਬਾਬੇ ਆਪਾਂ ਟੋਕਰੀ ਰੱਖਤੀ ਸੀ ਉਹ ਜੋੜੀ ਕਰਕੇ, ਮੈਂ ਕਿਹਾ ਆਂਡੇ ਧਰ ਦੂਗੀ, ਪਰ ਜੋੜਾ ਹਜੇ ਵੀ ਸਹੀ ਪੱਕਾ ਲੱਗਿਆ ਨਹੀਂ, ਡੱਬੀ ਨਾਲ ਗਲਤ ਹੈ ਕਬੂਤਰ। ਚਲੋ ਦੇਖਦੇ ਹਾਂ ਕੀ ਬਣਦਾ, ਇੱਕ ਵਾਰੀ ਜੋੜਾ ਤਾਂ ਲਾਵੇ, ਕਿਸੇ ਨਾਲ ਵੀ ਲਾਵੇ। ਪਹਿਲਾ ਪਹਿਲਾ ਜੋੜਾ ਹੈ ਨਾ, ਨਵਾਂ ਨਵਾਂ ਕਬੂਤਰ ਹੈ, ਤਾਂ ਕਰਕੇ ਹੌਲੀ ਹੌਲੀ ਸਾਬ ਆ ਜੂਗਾ। ਤੇ ਬੱਚੇ ਕੱਢ ਲਾਂ ਮੈਂ, ਫਿਰ ਦਿਖਾਣਾ ਤੁਹਾਨੂੰ। ਲਓ ਜੀ, ਕੱਢ ਲਿਆਂਦੇ ਬੱਚੇ ਤੇ ਇਹਨਾਂ ਨੂੰ ਇੱਕ ਇੱਕ ਕਰਕੇ ਬਿਠਾ ਦਈਏ ਛਤਰੀ ਤੇ। ਪਹਿਲਾਂ ਆਪਣਾ ਫੜ ਲਈਏ ਗੋਲਾ ਮਿੱਤਰੋ। ਆਇਆ ਪੁੱਤ ਓਏ ਨਾ, ਤੇ ਜਾਲ ਬਿੰਗਾ ਹੋ ਗਿਆ, ਥੋੜਾ ਸਹੀ ਕਰ ਦਈਏ। ਲਓ ਜੀ, ਇੱਕ ਮਿੰਟ ਬਾਬਿਆਂ ਨੂੰ ਸਿੱਧਾ ਫੜ ਲਾਂ, ਖੜ ਜਾ। ਲਓ ਜੀ, ਤੇ ਛੱਡ ਦਈਏ, ਜਾਊਗਾ ਕਿ ਨਹੀਂ ਕੋਈ ਪਤਾ ਨਹੀਂ ਹੈ ਤਾਂ। ਲਓ ਜੀ ਮੇਰੇ ਵੀਰੋ, ਵਗ ਗਿਆ ਜੀ। ਤੇ ਦੂਜਾ ਛੱਡ ਦਈਏ ਹੁਣ ਆਪਣਾ, ਛੱਡ ਦਈਏ ਵਾਲਾ। ਉਹਦੀ ਕਰੀ ਸੀ ਬਾਬਿਓ, ਰੰਗ ਕਰਤਾ ਸੀ, ਬਲੌਗ ਪਾਇਆ ਹੋਇਆ ਆਪਾਂ ਰੰਗ ਵਾਲਾ। ਉਹਦੀਆਂ ਕਰਤੀਆਂ ਸੀ ਦੋਵੇਂ ਗੁਲਾਬੀ ਬਗਲਾਂ, ਤੇ ਬਾਬੇ ਵਾਲੇ ਵੱਡੇ ਕਬੂਤਰ ਤੇ ਕਰਤਾ ਦੋਵੇਂ ਕਾਲੇ ਟੂਸੇ ਮਿੱਤਰੋ, ਕਰੋ ਚੈੱਕ। ਤੇ ਬਾਕੀ ਵਲੌਗ 'ਚ ਦੱਸਿਆ ਹੋਇਆ, ਡਿੱਗ ਗਿਆ ਸੀ ਓਏ, ਵਲੌਗ 'ਚ ਦੱਸਿਆ ਸੀ, ਦੱਸਿਆ ਤਾਂ ਨਹੀਂ ਸੀ, ਬਾਕੀ ਕਮੈਂਟ ਕਰਕੇ ਦੱਸ ਦਿਓ, ਦੱਸ ਦਾਂਗੇ ਰੰਗ ਕਿਵੇਂ ਬਣਾਇਆ ਸੀ। ਤੇ ਹੁਣ ਇਹਨੂੰ ਛੱਡ ਦਈਏ, ਚੱਲ ਬਈ ਤੂੰ ਵੀ। ਲਓ ਜੀ, ਇਹ ਵੀ ਬਹਿ ਗਿਆ। ਤੇ ਹੁਣ ਕੱਢ ਲਈ ਆਪਣਾ ਦੂਜਾ।
ਪਹਿਲਾਂ ਕੱਢ ਲਏ ਨਾਗ ਮਿੱਤਰੋ, ਦੋਵੇਂ ਕਾਲੇ ਟੂਸੇ ਕਰੇ ਸੀ ਇਹਦੇ ਭਾਈ ਦੇ, ਤੇ ਇਹਦੇ ਕਰਿਆ ਦੋਵੇਂ ਹਰੀਆਂ ਬਗਲਾਂ। ਲੋ ਬਾਬਿਓ, ਕਰੋ ਚੈੱਕ, ਦੋਵੇਂ ਹਰੀਆਂ ਬਗਲਾਂ ਕਰਤੀਆਂ ਤੇ ਇਹਨੂੰ ਵੀ ਛੱਡਦੀਆਂ ਹੁਣ। ਆ ਕੀ ਹੋ ਰਿਹਾ? ਚਲੋ ਕੋਈ ਨਹੀਂ ਇਹ ਤਾਂ। ਲੋ ਜੀ, ਛੱਡਤਾ ਇਹ ਵੀ, ਤੇ ਇੱਕ ਬੱਚਾ ਰਹਿ ਗਿਆ, ਇਹ ਥੋੜਾ ਜਿਹਾ ਛੋਟਾ ਹੈ, ਵਗ ਜੂ ਐ ਤਾਂ ਕੋਈ ਨਹੀਂ, ਚਲੋ ਇੰਨਾ ਵੀ ਨਹੀਂ ਛੋਟਾ। ਤੇ ਇਹਨੂੰ ਵੀ ਸਹੀ ਫੜ ਲਈਏ, ਕਈ ਵਾਰੀ ਫੰਗ ਫੁੰਗ ਟੁੱਟ ਜਾਂਦਾ, ਕੀ ਫਾਇਦਾ ਇਹ ਗੱਲਾਂ 'ਚ। ਲਓ ਜੀ, ਇਹਦੇ ਕਰਤੇ ਸੀ ਮਿੱਤਰੋ ਦੋਵੇਂ ਗੁਲਾਬੀ ਸਾਤੇ, ਤੇ ਕਰਤਾ ਸੀ ਮਿੱਤਰੋ ਕਾਲਾ ਢਿੱਡ, ਤੇ ਇਹਨੂੰ ਵੀ ਛੱਡ ਦਈਏ ਹੁਣ। ਨਬ ਤੋਂ ਨਾ ਲਓ ਜੀ, ਛੱਡ ਦਈਏ ਇਹਨੂੰ। ਚੱਲ ਪੁੱਤ। ਲਓ ਜੀ, ਛੱਡਤਾ। ਤੇ ਇੱਕ ਵੱਡੀ ਛਤਰੀ ਲਾਤੀ, ਜਿਹਨੇ ਜਾਣਾ ਆ ਵਗ ਜੂਗਾ। ਤੇ ਬਸ ਹੁਣ ਕਮਰੇ ਦੀ ਸਫਾਈ, ਗੰਦ ਮੱਚ ਰਿਹਾ ਮੇਰੇ ਹਿਸਾਬ ਨਾਲ। ਘਰ ਦੇ ਮਾਰ ਗਏ ਝਾੜੂ, ਝਾੜੂ ਤਾਂ ਮਾਰ ਗਏ ਬਾਬੇ, ਪਰੇ ਬਿੱਠਾਂ ਪੱਤੀ ਜੇ ਨਾਲ ਸਾਫ਼ ਕਰਨੀਆਂ ਪੈਣਗੀਆਂ। ਚਲੋ ਕਰ ਦਾਂਗੇ, ਉਹ ਤਾਂ ਕੋਈ ਨਹੀਂ। ਤੇ ਬਾਬੇ ਅੱਜ ਮੈਂ ਇਕੱਲਾ ਇਕੱਲਾ ਕਿਉਂ ਆ? ਤੇ ਆਪਣਾ ਚੋਬਰ ਨਹੀਂ ਪ੍ਰਿੰਸ, ਉਹਦੀ ਵੀ ਮਰ ਗਈ ਸੀ, ਗੁਜ਼ਰ ਗਈ ਸੀ ਮੇਰੇ ਮਿੱਤਰੋ ਦਾਦੀ, ਦਾਦੀ ਗੁਜ਼ਰ ਗਈ ਸੀ ਤਾਂ ਕਰਕੇ। ਤੇ ਕੋਈ ਨਹੀਂ, ਚਲੋ ਇੱਕ ਦਿਨ ਤਾਂ ਸਾਰਿਆਂ ਨੇ ਜਾਣਾ ਹੀ ਹੈ, ਰੱਬ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਪਤਾ ਨਹੀਂ ਬਾਬੇ ਉਹ ਘਰਦਿਆਂ ਨੇ ਝਾੜੂ ਕਿੱਥੇ ਰੱਖਤੀ, ਤੇ ਚਲੋ ਕੋਈ ਨਹੀਂ, ਬੂਫਰ ਲਾ ਲਈਏ ਤੇ ਕਰਦੇ ਆ ਕਮਰਾ ਸਾਫ਼। ਪੁੱਛਿਆ ਫੋਨ ਮਾਰ ਕੇ ਵੀ ਕਿੱਥੇ ਰੱਖੀ ਆ, ਬਟਨ ਦੱਬਣਾ ਬਹੁਤ ਤੇ ਜਾ ਕੇ ਬਟਨ ਦੱਬਦਾ ਮੇਰੇ ਵੀਰ ਪਹਿਲਾਂ। ਲੋ ਜੀ, ਜੋੜ ਲਿਆ ਫੋਨ ਬੂਫਰ ਨਾਲ ਤੇ ਲਾਉਂਦੇ ਆ ਗਾਣੇ ਤੇ ਕਰਦੇ ਆ ਸਫਾਈ ਮਿੱਤਰੋ, ਤੇ ਕਮਰਾ ਕਮਰਾ ਸਾਫ਼ ਕਰਕੇ ਫੇਰ ਮਿਲਦੇ ਆ। ਹਾਂਜੀ ਬਾਬਿਓ, ਤੇ ਕੋਠਾ ਸਾਰਾ ਧੋਤਾ ਤੇ ਕਮਰਾ ਵੀ ਕਰਤਾ ਸਾਫ਼ ਮਿੱਤਰੋ, ਦਿਖਾ ਦਈਏ ਤੁਹਾਨੂੰ। ਲੋ ਜੀ, ਜਮਾ ਕਰਤਾ ਕਲੀਅਰ। ਤੇ ਆਪਾਂ ਨਹੀਂ ਕਰਿਆ, ਥੱਲੋਂ ਆ ਗਏ ਸੀ ਘਰ ਦੇ, ਕਹਿੰਦੇ ਅਸੀਂ ਕਰ ਦਿੰਨੇ ਆ, ਕੋਈ ਨਾ, ਮੈਂ ਕਿਹਾ ਕਰ ਦੋ ਚਲੋ। ਤੇ ਆਪਾਂ ਤਾਂ ਟੋਰ ਨਾਲ ਸੁੱਤੇ ਪਏ ਆ, ਬੱਚੇ ਵਗ ਉਤਲੀ ਛਤਰੀ ਤੇ, ਇੱਧਰ ਵਗ ਗਏ ਉੱਡ ਕੇ, ਮੈਂ ਭੜਕਾਤੀ ਸੀ ਛਤਰੀ, ਫਿਰ ਉੱਤੇ ਵਗ ਗਏ, ਹੁਣ ਉੱਥੇ ਬੈਠੇ ਆ। ਤੇ ਆਪਾਂ ਜੋੜੀ ਪਾਤੀ ਸੀ ਇੱਕ, ਤੇ ਉਹ ਡੱਬੀ ਪਰਲੇ ਖੁੱਡੇ ਛੱਡਾਂਗੇ ਯਾਰ, ਇਹ ਇਹਨਾਂ ਨੂੰ ਤੰਗ ਕਰਦੀ ਹੈ, ਕਬੂਤਰ ਖਰਾਬ ਕਰਦੀ ਹੈ ਤਾਂ ਕਰਕੇ। ਤੇ ਜਾਲ ਚ ਪਾਤੀ, ਮੈਂ ਕਿਹਾ ਚੱਲ ਧੁੱਪ ਲੱਗ ਜੂਗੀ, ਨਾਲੇ ਜੋੜਾ ਪੱਕਾ ਹੋ ਜੂਗਾ, ਕੱਚਾ ਪੱਕਾ ਹੀ ਆ ਹਲੇ, ਨਵਾਂ ਨਵਾਂ ਹੈ ਨਾ ਕਬੂਤਰ, ਤਾਂ ਕਰਕੇ ਪਹਿਲਾ ਜੋੜਾ, ਹੌਲੀ ਹੌਲੀ ਆਜੂ ਸਾਹਿਬ। ਛੱਡਦੀ ਹੈ ਜੋੜੀ, ਵਾਧੂ ਧੁੱਪ ਲੱਗ ਗਈ ਇਹਨਾਂ ਨੂੰ।
ਖੜ ਜਾ ਪੁੱਤ ਓਏ। ਹਾਂ, ਬਾਹਲਾ ਗਰਮ ਹੈ। ਹੈਂ, ਕੋਈ ਨਹੀਂ, ਬੱਚੇ ਦੇਖਾਂਗੇ ਤੂੰ ਕਿਵੇਂ ਦਿੰਦਾ। ਜੋੜਾ ਲਾ ਇੱਕ ਵਾਰੀ। ਵੱਡੇ ਲਾਲ ਚੀਨੇ ਦਾ ਪੱਠਾ ਮੇਰੇ ਵੀਰੋ, ਇਹ ਜਮਾਂ ਸੇਮ ਆਪਦੇ ਪਿਓ ਵਾਂਗੂ। ਇੱਕ ਕਬੂਤਰੀ ਹੈਗੀ ਐ ਪਟਿਆਲੇ ਵਾਲੇ ਦੀ ਧੀ। ਨਾ ਪੁੱਤ ਓਏ। ਹੈਂ। ਲਓ ਜੀ, ਉਹ ਡੱਬੀ ਆ ਗਈ ਨਾ ਨਾਲ ਦੇ ਨਾਲ ਥੱਲੇ। ਡੱਬੀ ਨੂੰ ਉੱਥੇ ਛੱਡਦੇ, ਮੈਂ ਕਹਿੰਦਾ ਛੱਡੀਏ ਕਿ ਨਾ ਛੱਡੀਏ? ਛੱਡ ਦਿੰਨੇ ਆ ਹਨਾ, ਛੱਡ ਕੇ ਆਉਣਾ। ਹੋਰ ਐਵੇਂ ਖਰਾਬ ਕਰਦੀ ਆ ਕਬੂਤਰ, ਕੀ ਫਾਇਦਾ। ਆਇਆ ਤੂੰ। ਇਹਨੂੰ ਭੇੜ ਦੀਏ ਤੇ ਛੱਡ ਕੇ ਆਉਂਦਾ। ਲਓ ਜੀ, ਛੱਡਤੀ। ਤੇ ਗਾਣੇ ਕਰਕੇ ਪਿਛਲੇ ਵਲੌਗ 'ਚ, ਪਿਛਲੇ ਤੋਂ ਪਿਛਲੇ ਵਲੌਗ 'ਚ ਕਾਪੀਰਾਈਟ ਆ ਗਿਆ ਸੀ, ਤਾਂ ਕਰਕੇ ਹੁਣ ਗਾਣਾ ਘੱਟ ਹੀ ਦਿਖਾਵਾਂਗੇ। ਲਓ ਜੀ, ਡੱਬੀ ਹੌਲੀ ਹੌਲੀ ਸੈਟਿੰਗ ਕਰ ਲੂਗੀ ਤੇ ਉਰੇ ਵੀ ਮੇਰੇ ਹਿਸਾਬ ਨਾਲ ਕਬੂਤਰਾਂ ਨੂੰ ਕਰੂਗੀ ਖਰਾਬ। ਕੋਈ ਨਹੀਂ, ਉਰੇ ਤਾਂ ਕੋਈ ਚੱਕਰ ਨਹੀਂ। ਲਓ ਜੀ, ਬੱਚੇ ਸਾਰੇ ਕਰਤੇ ਅੰਦਰ ਤੇ ਥੱਲੇ ਜਾਣ ਦੀ ਤਿਆਰੀ ਹੈ। ਰੋਟੀ ਰੋਟੀ ਖਾਂਦੇ ਆ ਜਾ ਕੇ। ਕੁੰਡੇ ਲਾ ਦਿੰਨੇ ਆ ਸਾਰੇ, ਸਟੂਡੀਓ ਦੇ ਲਾ ਦਿੰਨੇ ਆ, ਖੁੱਡੇ ਦੇ ਲਾ ਦਿੰਨੇ ਆ, ਸਾਰਿਆਂ ਦੇ ਕਰਦੀ ਲੋਕ। ਤੇ ਗੋਲੀ ਨੂੰ ਵੀ ਲੱਗ ਰਹੀ ਆ ਭੁੱਖ ਮਿੱਤਰੋ। ਤੇ ਹਾਂ, ਕੀ ਖਾਏਗਾ? ਹੈਂ, ਚੱਲ ਚੱਲਦੇ ਆ, ਖੜ ਜਾ। ਲਓ ਜੀ, ਖੁੱਡੇ ਖਾਡੇ ਕਰਤੇ ਬੰਦ ਸਾਰੇ ਤੇ ਸਟੂਡੀਓ ਵੀ ਕਰਤਾ ਤੇ ਗੋਲੀ ਨੂੰ ਖੋਲਦੇ ਆ, ਜਾਂਦੇ ਆ ਥੱਲੇ। ਰੋਟੀ ਰੋਟੀ ਖਾ ਕੇ ਫਿਰ ਦੇਖਦੇ ਆ। ਨਾਲੇ ਸਰੋਂ ਵੀ ਮੁੱਕੀ ਪਈ ਹੈ ਜਮਾਂ ਹੀ। ਸ਼ਾਮ ਨੂੰ ਦੇਖਦੇ ਆ, ਲਿਆਵਾਂਗੇ, ਇਕੱਠੀ ਲਿਆਵਾਂਗੇ, ਦਸ ਪੰਦਰਾਂ ਕਿਲੋ ਲਿਆਵਾਂਗੇ ਤੇ ਦੇਖਦੇ ਆ ਕੀ ਬਣਦਾ। ਹਾਂਜੀ ਬਾਬਿਓ, ਆ ਗਏ ਜੀ ਉੱਤੇ ਤੇ ਕੁਨਾਲ ਨੂੰ ਭੇਜਿਆ ਸਰੋਂ ਲੈਣ। ਇਕੱਠੀ ਤਾਂ ਬਾਅਦ ਚੋਂ ਲਿਆਵਾਂਗੇ ਇੱਕ ਵਾਰੀ, ਤੇ ਮੈਂ ਕਿਹਾ ਲਿਆ ਦੇ ਇੱਕ ਵਾਰੀ, ਪਾ ਦਾਂਗੇ। ਤੇ ਚੋਬਰ ਹੋ ਗਿਆ ਜਦੋਂ ਵਿਹਲਾ, ਫਿਰ ਲਿਆਵਾਂਗੇ, ਇਕੱਠੀ ਲਿਆਵਾਂਗੇ ਦਸ ਬਾਰਾਂ ਕਿਲੋ, ਪੰਦਰਾਂ ਕਿਲੋ। ਤੇ ਮੈਂ ਉਹ ਤੋਂ ਮੰਗਾ ਲਈ ਇੱਕ ਵਾਰੀ ਥੋੜ੍ਹੀ ਜਿਹੀ। ਹੂੰ ਹੈਲੋ ਕਰ, ਹੈਲੋ। ਹੂੰ ਹੂੰ ਹੂੰ। ਹਾਂਜੀ ਬਾਬੇ, ਉਹ ਕੁਨਾਲ ਦੇ ਗਿਆ ਸੀ ਸਰੋਂ, ਤੇ ਸਰੋਂ ਦੇ ਨਾਲ ਮੇਰੇ ਮਿੱਤਰੋ ਦੁਕਾਨ ਵਾਲੇ ਨੇ ਬਿੱਲ ਵੀ ਦਿਆ। ਪਤਾ ਨਹੀਂ ਕੀ ਚੀਜ਼ ਹੈ, ਪਤਾ ਨਹੀਂ ਕੰਮ ਦਾ ਤਾਂ ਨਹੀਂ ਦੇਤਾ ਉਹਨੇ। ਚਲੋ ਚੋੜ ਕੱਢਦਾ, ਬਿੱਲ ਤਾਂ ਨਹੀਂ ਹੈਗਾ, ਐਵੇਂ ਦੇਤਾ ਕੋਈ। ਤੇ ਗਰਮ ਪਾਣੀ ਵੀ ਦੇਤਾ। ਤੁਹਾਨੂੰ ਦਾਣਾ ਪਾਣੀ ਰੱਖਦੇ ਆ ਮਿੱਤਰੋ, ਤੇ ਬੱਚਿਆਂ ਨੂੰ ਖਵਾਉਂਦੇ ਆ ਜਿਹੜੇ ਛੋਟੇ ਨੇ, ਟਾਈਮ ਨਾਲ ਰੱਖ ਦਿੰਨੇ ਆ। ਤੇ ਗੋਲੀ ਨੂੰ ਪਤਾ ਨਹੀਂ ਕੀ ਹੋਈ ਜਾਂਦਾ। ਕੀ ਹੋ ਰਿਹਾ ਓਏ? ਚੂੰ ਚੂੰ ਕਰੀ ਜਾਂਦਾ ਹੈ। ਚੁੱਪ ਫਿਰ, ਵਿੱਚ ਬਹਿ ਜਾ, ਬਹਿ ਜਾ, ਬੈਠ ਜਾ। ਹਾਂ, ਚੁੱਪ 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 ਹੋਇਆ ਫਿਰ। ਕਰ ਲਿਆ ਜੀ ਅੰਤਰ ਤਿਆਰ ਆਪਣਾ, ਤੇ ਲਾਈਟ ਲਾ ਦਈਏ ਕਮਰੇ ਵਾਲੀ, ਹਨੇਰਾ ਹੋ ਰਿਹਾ। ਲਓ ਜੀ, ਤੇ ਖਵਾ ਦਈਏ ਬੱਚਿਆਂ ਨੂੰ, ਖਵਾ ਦਾਂ ਇੱਕ ਵਾਰੀ ਮੈਂ ਇਕੱਲਾ, ਤੇ ਵੀਡੀਓ ਨਹੀਂ ਬਣਾਈ ਜਾਣੀ। ਇੱਕ ਵਾਰੀ ਮੈਂ ਖਵਾ ਦਾਂ ਬੱਚਿਆਂ ਨੂੰ। ਤੇ ਬਾਈ ਜਿਹਨੇ ਵੀ ਪਤਾ ਲਵਾਉਣਾ ਵੀ ਅੰਤਰ ਕਿਵੇਂ ਬਣਾਇਆ ਆਪਾਂ, ਫੁੱਲ ਵਲੌਗ ਬਣਾ ਦਾਂਗੇ, ਕੋਈ ਨਹੀਂ। ਕਮੈਂਟ ਕਰਦੀ ਵੀ ਦਸ, ਸਪੈਸ਼ਲ ਵੀਡੀਓ ਬਣਾ ਦਾਂਗੇ। ਆ ਥੋੜੀ ਜੀ ਸਰੋਂ ਰਹਿ ਗਈ ਮਿੱਤਰੋ, ਤੇ ਦੋਨੇ ਬੱਚੇ ਕਰਤੇ ਆਪਾਂ ਜਮਾਂ ਫੁੱਲ, ਤੇ ਬਹਿ ਗਏ ਹੁਣ ਟਿੱਕੇ। ਪਹਿਲਾਂ ਚੀ ਚੀ ਕਰੀ ਜਾਂਦੇ ਸੀ। ਤੇ ਯਾਰ ਤੁਸੀਂ ਵੀ ਖਾ ਲਓ। ਡਰ ਗਏ ਮੈਨੂੰ ਦੇਖ ਕੇ, ਉੱਤੇ ਵਗ ਗਏ। ਕੋਈ ਨਹੀਂ, ਆ ਜਾਣਗੇ ਥੱਲੇ, ਖਾ ਲੈਣਗੇ। ਇਹਨੂੰ ਰੱਖਦੀ ਉਰੇ। ਟੈਟ ਹੀ ਬਹੁਤ ਹੈ ਯਾਰ ਕੁੰਡੀ ਯਾਰ, ਇਲਾਜ ਕਰਨਾ ਪਊ ਇਹਦਾ ਵੀ। ਤੇ ਉਹ ਬੱਚਿਆਂ ਨੂੰ ਖਵਾਵਾਂਗੇ। ਪਈ ਰਹਿਣ ਦੋ ਸਰੋਂ ਇਹਦੇ ਵਿੱਚ। ਇਹ ਵੀ ਤਾਲਾ ਲੱਗ ਰਿਹਾ, ਹਜੇ ਖੋਲਿਆ ਨਹੀਂ। ਖੋਲਦੇ ਆ, ਮਾਰਦੇ ਆ ਨਿਗਾਹ, ਸਾਰੇ ਸੈੱਟ ਨੇ। ਤੇ ਪੌੜੀ ਅੰਦਰ, ਕੌੜੀ ਅੰਦਰ, ਸੌਰੀ, ਕੌੜੀ ਅੰਦਰ ਬੈਠਾ। ਲੈ ਬੋਲ, ਤੂੰ ਤਾਂ ਨਵੇਂ ਨਵੇਂ ਐਕਸ਼ਨ ਕਰਿਆ ਕਰ ਓਏ। ਪੈ ਗਿਆ ਬਾਬੇ ਉਹ ਚੱਕਰ, ਕਬੂਤਰੀ ਨੇ ਆਂਡਾ ਵਿੱਚੇ ਧਰਤਾ। ਉਹ ਵਾਲੀ ਜੋੜੀ, ਉਹ ਵਾਲੀ ਕਬੂਤਰੀ ਆ ਮੇਰੇ ਵੀਰੋ, ਜਿਹੜੀ ਜੋੜੀ ਆਪਾਂ ਛੱਡੀ ਨਹੀਂ ਸੀ। ਮੈਨੂੰ ਪਤਾ ਤਾਂ ਸੀ ਸਵੇਰੇ ਮਕਾਨ ਆਂਡਾ ਧਰੂਗੀ, ਮੈਨੂੰ ਤਾਂ ਐਸੀ ਚੱਲ ਟੋਕਰੀ ਤੇ ਧਰ ਦੂਗੀ, ਇਹਨੇ ਤਾਂ ਵਿੱਚ ਹੀ ਧਰਤਾ। ਹੁਣ ਕੀ ਕਰੀਏ ਇਹਦਾ? ਇਹਦਾ ਭੰਨ ਦੇਣਗੇ ਇਹ ਆਂਡਾ, ਇੱਕ ਹੋਰ ਧਰੂਗੀ। ਤੇ ਆਪਾਂ ਕਹਿੰਦੇ ਸਾਂਭ ਕੇ ਧਰ ਦਿੰਨੇ ਆ ਕੋਈ ਜਿਹੜੀ ਜਿਵੇਂ ਜਿਹਦੇ ਥੱਲੇ ਆਂਡੇ ਬਦਲਨੇ ਆ, ਉਹਦੇ ਥੱਲੇ ਰੱਖ ਦਾਂਗੇ ਹਨਾ। ਇੱਕ ਵਾਰੀ ਇਹਨੂੰ ਸਾਂਭ ਦਿੰਨੇ ਆ ਕਿਤੇ। ਕਰਦੇ ਆ ਬਾਬਿਓ, ਮੈਂ ਥੱਲੋਂ ਲਿਆਣਾ ਲਫਾਫਾ, ਲਫਾਫੇ ਵਿੱਚ ਤੂੜੀ ਪਾ ਕੇ ਇਹਨੂੰ ਰੱਖ ਕੇ ਵਿੱਚ ਤੇ ਉਹ ਹਰੇ ਖੁੱਡੇ 'ਚ ਰੱਖ ਦਾਂਗੇ ਹਨਾ। ਨਾਲ ਤੂੜੀ ਨਾਲ ਟੁੱਟੂਗਾ ਨਹੀਂ ਆਂਡਾ। ਜੇ ਨਿਕਲ ਗਏ ਬੱਚੇ ਠੀਕ ਹੈ ਇਹਨਾਂ ਚੋਂ। ਹਜੇ ਤਾਂ ਕੋਈ ਜੋੜੀ ਨੇ ਧਰੇ ਨਹੀਂ ਆਂਡੇ ਜਿਹਦੇ ਥੱਲੇ ਬਦਲਦੀ ਏ। ਜਦੋਂ ਧਰੂਗੀ ਧਰ ਦਾਂਗੇ, ਬੱਚੇ ਨਿਕਲ ਗਏ ਠੀਕ ਹੈ, ਨਹੀਂ ਤਾਂ ਫਿਰ ਖਰਾਬ ਤਾਂ ਜਾਣਗੇ, ਤੁਹਾਨੂੰ ਪਤਾ ਹੀ ਹੈ। ਲੋ ਚੱਕ ਲਈ ਆਪਾਂ ਲਫਾਫਾ, ਤੇ ਲਫਾਫਾ ਉਰੀ ਪਿਆ ਹੁਆ ਆ ਰਹੇ ਮਿੱਤਰੋ। ਚੱਕ ਲਈ ਇਹਨਾਂ ਚੋਂ ਇੱਕ, ਲਓ ਜੀ, ਤੇ ਇਹਦੇ ਵਿੱਚ ਪਾ ਕੇ ਤੂੜੀ ਤੇ ਰੱਖ ਦਾਂਗੇ ਸਾਂਭ ਕੇ। ਦੇਖੋ ਬੱਚੇ ਨਿਕਲਦੇ ਆ ਕਿ ਨਹੀਂ। ਤੇ ਤੂੜੀ ਮਿੱਤਰੋ ਆਪਣੀ ਜਾਲ ਦੇ ਅੰਦਰ ਪਈ ਹੈ ਗੱਟੇ ਵਿੱਚ। ਆਪ ਹੀ ਤੂੜੀ ਗੱਟਾ ਭਰ ਕੇ, ਤੂੜੀ ਬਹੁਤ ਆ ਆਪਣੇ ਕੋਲ। ਆ ਯਾਰ ਮਿੱਤਰ ਤੋਂ ਲਿਆਇਆ ਸੀ ਨਾਲ ਆਪਦੇ ਤੋਂ, ਤੇ ਮੈਂ ਧਰਤੀ ਮੈਂ ਕੰਮ ਆਊਗੀ। ਮੈਂ ਤੂੜੀ ਵਾਲਾ ਮੇਰੇ ਵੀਰੋ ਇੱਕ ਮਿੰਟ ਇਹਦੇ ਵਿੱਚ। ਹਾਂਜੀ ਮੇਰੇ ਵੀਰੋ, ਪਾਲੀ ਜੀ ਤੂੜੀ ਇੰਨੀ ਬਹੁਤ ਹੈ। ਤੇ ਜਿੱਥੋਂ ਚੱਕਿਆ ਸੀ ਗੱਟਾ ਆਪਾਂ ਉੱਥੇ ਹੀ ਰੱਖਤਾ ਤੇ ਆਂਡਾ ਰੱਖਤਾ ਸੀ ਇਹ। ਇਹਨੂੰ ਚੱਕਾਂਗੇ ਆਰਾਮ ਨਾਲ, ਕਿਤੇ ਫੁੱਟ ਨਾ ਜਾਵੇ। ਰੱਖ ਦਾਂਗੇ ਇਹਦੇ ਵਿੱਚ, ਵਿੱਚ ਰੱਖ ਇਹਦੇ ਖੁੱਡੇ ਵਿੱਚ ਰੱਖ ਦਾਂਗੇ, ਇੱਥੇ ਕੋਈ ਦਿੱਕਤ ਨਹੀਂ। ਤੇ ਬੋਤਲ ਤਾਂ ਮੈਂ ਰੰਗ ਵਾਸਤੇ ਰੱਖੀ ਸੀ, ਮੈਂ ਕਿਹਾ ਰੰਗ ਰੁੰਗ ਪਾਵਾਂਗੇ। ਤੇ ਇਹਨੂੰ ਬੰਦ ਕਰਦਾ ਮਿੱਤਰੋ ਇੱਕ ਵਾਰੀ ਮੈਂ। ਲੋ ਜੀ, ਧਰਤਾ ਲਫਾਫਾ ਉੱਥੇ। ਜਦੋਂ ਦੂਜਾ ਆਂਡਾ ਲਾ ਦੂਗੀ ਕਬੂਤਰੀ, ਉਹ ਵੀ ਚੱਕ ਕੇ ਉਰੇ ਰੱਖ ਦਾਂਗੇ। ਤੇ ਜਦੋਂ ਕੋਈ ਕਿਸੇ ਜੋੜੀ ਨੇ ਰੱਖ ਲਿਆ ਆਂਡੇ, ਜਿਵੇਂ ਆਪਾਂ ਉਹ ਛੱਡੀ ਹੋਈ ਹੈ ਚਿੱਟੀਆਂ ਅੱਖ ਵਾਲਾ ਕਬੂਤਰ ਤੇ ਮੋਜੀ ਕਬੂਤਰੀ, ਤੇ ਉਹਨਾਂ ਥੱਲੇ ਬਦਲ ਲਾਂਗੇ ਜਦੋਂ ਧਰੂਗੇ ਆਂਡੇ। ਤੇ ਗੋਲੀ ਨੂੰ ਖੋਲਦੀ ਯਾਰ, ਚੂੰ ਚੂੰ ਕਰੀ ਜਾਂਦਾ, ਮੈਨੂੰ ਪਤਾ ਹੈ। ਇਹ ਕਹਿੰਦਾ ਮੈਨੂੰ ਖੋਲੋ। ਹੁਣ ਦੇਖੋ ਕਿਵੇਂ ਭੱਜੂਗਾ, ਤਾਂ ਕਿਵੇਂ ਕਰੂ ਹੁਣ, ਲੱਛਣ ਦੇਖਿਓ ਇਹਦੇ, ਆਹ ਦੇਖਿਓ। ਲਓ ਜੀ, ਕਿਉਂ ਤੁਹਾਨੂੰ ਕਿਹਾ ਸੀ ਨਾ, ਚੈੱਕ ਕਰੋ ਏ, ਇਹੀ ਗੰਦ ਪਾਉਂਦਾ। ਕੋਈ ਨਹੀਂ, ਹੁਣ ਦੇਖਿਓ, ਸਾਫ਼ ਹੈ ਨਾ ਜਮਾ ਕੋਠਾ, ਗੰਦ ਪਾ ਦੂਗਾ। ਉਹ ਪਾੜਤਾ ਕਾਗਜ਼। ਪਾਣੀ ਭਰਦੀ ਹੈ ਬਾਬਿਓ, ਤੇ ਜੱਗ ਰੱਖ ਲਈ ਉਰੇ, ਕਿਤੇ ਡੁੱਲ ਜੇ ਅੰਦਰ ਹੀ ਹੋਏ। ਤੇ ਗਲਾਸ ਚ ਪਾ ਕੇ ਫਿਰ ਭਰਾਂਗੇ, ਨਹੀਂ ਤਾਂ ਐਵੇਂ ਡੁੱਲ ਜੂਗਾ। ਠੰਡਾ ਹੀ ਹੋ ਗਿਆ ਯਾਰ ਪਾਣੀ ਪਿਆ ਪਿਆ ਹੋਏ, ਪਹਿਲਾਂ ਹੀ ਪਾਣਾ ਸੀ। ਚਲੋ ਕੋਈ ਨਾ, ਐ ਤਾਂ ਇਹਦੇ ਵਿੱਚ ਵੀ ਠੰਡਾ ਹੀ ਹੋਊਗਾ, ਐ ਤਾਂ ਮਾੜਾ ਮੋਟਾ ਹੈਗਾ ਗਰਮ। ਲੋ ਜੀ, ਥੋੜਾ ਜਿਹਾ ਹੋਰ ਪਾ ਦਈਏ। ਲਓ ਜੀ, ਓਵਰਫਲੋ ਹੋ ਗਿਆ ਜੀ। ਚਲੋ ਕੋਈ ਨਹੀਂ, ਚੱਕ ਲਈਏ ਭਾਂਡੇ, ਚੱਕ ਲਈਏ ਟਰੇ ਬਾਬਿਓ, ਤੇ ਥੋੜੇ ਜਿਹੇ ਦਾਣੇ ਡੋਲ ਦਿੰਦੇ ਆ। ਲੋ ਜੀ, ਬਹੁਤ ਐ ਇੰਨੇ ਦਾਣੇ, ਤੇ ਪਰਲੇ ਖੁੱਡੇ 'ਚ ਰੱਖ ਆਈਏ ਪਰਾਂ ਕੋਲੇ। ਲਓ ਜੀ, ਦਾਣੇ ਪਾ ਕੇ, ਸਰੋਂ ਪਾ ਕੇ ਹੋਰ ਫਿਰ ਧਰਾਂਗੇ ਮਿੱਤਰੋ। ਕੱਲ ਵੀ ਸਰੋਂ ਧਰੀ ਨਹੀਂ ਇਹਨਾਂ ਨੂੰ, ਅੱਜ ਧਰਾਂਗੇ।
ਬਿੱਠਾਂ ਕੱਢ ਦਈਏ, ਦਾਣੇ ਭਰ ਲਈਏ। ਤੇ ਮੈਂ ਗੇਟ ਖੋਲ੍ਹੂੰ, ਇਹ ਥੱਲੇ ਟੱਪ ਜੂ, ਗਲੀ 'ਚ ਟੱਪ ਜੂ, ਐਵੇਂ ਕਿਸੇ ਨੂੰ ਵੱਢ ਲਿਆ ਹੋਰ ਪੰਗਾ ਹੋ ਜੂਗਾ, ਤਾਂ ਕਰਕੇ ਮੈਂ ਪਹਿਲਾਂ ਭਰ ਹੀ ਲਿਆਉਣਾ। ਲਓ ਜੀ, ਭਰ ਲਿਆਤੀ ਕੋਲੀ ਤੇ ਪਾ ਦਈਏ। ਸਰੋਂ ਵੀ ਪਾ ਦਈਏ। ਲਓ ਜੀ, ਟਰੇ ਚੱਕ ਕੇ ਮਿੱਤਰੋ ਤੇ ਰੱਖ ਦਈਏ ਉਹਨਾਂ ਨੂੰ। ਭੁੱਖੇ ਨੇ, ਬਾਹਲੇ ਭੁੱਖੇ ਨੇ, ਦਿਖਾਨਾ ਤੁਹਾਨੂੰ, ਥੱਲੇ ਆਏ ਬੈਠੇ ਸਾਰੇ। ਲਓ ਜੀ, ਹੁਣ ਮੈਂ ਧਰੂਆਂ ਟਰੇ, ਦੇਖਿਓ ਕਿਵੇਂ ਖਾਣਗੇ। ਆਇਓ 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 ਪੁੱਤੋ ਓਏ, ਆਇਓ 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 ਪੁੱਤੋ ਓਏ। ਲਓ ਜੀ, ਕਰੋ ਚੈੱਕ, ਤੁਹਾਨੂੰ ਕਿਹਾ ਸੀ ਨਾ ਭੁੱਖੇ ਨੇ, ਕਿਵੇਂ ਡਿੱਗਦੇ ਨੇ ਇੱਕ ਦੂਜੇ ਉੱਤੇ। ਤੇ ਪਾਣੀ ਵੀ ਭਰਦੀ ਆ ਇੱਧਰ, ਭਰਿਆ ਨਹੀਂ। ਚੱਕ ਲਈ ਆਪਣਾ ਜੱਗ ਤੇ ਗਲਾਸ, ਗਲਾਸ ਵੀ ਭਰ ਲੈਂਦੇ ਆ। ਇਹਨਾਂ ਦਾ ਤਾਂ ਘੱਟ ਹੀ ਹੁੰਦਾ, ਮਤਲਬ ਘੱਟ ਹੀ ਪੀਂਦੇ ਨੇ ਇਹ ਪਾਣੀ, ਬੱਚੇ ਨੇ ਨਾ ਤਾਂ ਕਰਕੇ। ਉਹ ਜੋੜੀਆਂ ਵੱਡੀਆਂ ਨੇ, ਉਹ ਜ਼ਿਆਦਾ ਪੀਂਦੀ ਹੈ, ਫੀਡ ਫੂਡ ਕਰਦੀ ਹੈ। ਤੇ ਗਲਾਸ ਦੇਖਦੇ ਹਾਂ, ਜੇ ਹੋਰ ਪਿਆ ਹੋਰ ਪਾ ਦਾਂਗੇ। ਲਓ ਜੀ, ਤੇ ਫੱਟੀ ਪਰਾਂ ਕਰਦਾ, ਫੇਰ ਪਊਗਾ ਪਾਣੀ, ਨਹੀਂ ਤਾਂ ਡੁੱਲ ਜੂਗਾ। ਲਓ ਜੀ, ਪੂਰਾ ਗਲਾਸ ਪਿਆ, ਪੂਰਾ ਭਰਤਾ ਤੇ ਫੰਗ ਕੱਢਦੀ ਹੈ। ਲਓ ਜੀ, ਤੇ ਫੱਟੀ ਧਰਤੀ ਉੱਤੇ ਵਾਪਸ। ਲਓ ਜੀ, ਕਰਤੀਆਂ ਰਿਪੋਰਟਾਂ ਓਕੇ ਤੇ ਬੱਚੇ ਖਾਈ ਜਾਂਦੇ ਆ ਦਾਣਾ। ਦਾਣਾ ਨਹੀਂ, ਦਾਣੇ ਤੇ ਸਰੋਂ। ਕਈ ਵਾਰੀ ਆਊਟ ਹੋ ਜਾਂਦਾ, ਮੈਂ ਗਲਤ ਬੋਲ ਬਹਿੰਦਾ, ਕੋਈ ਨਾ ਬਾਬੇ, ਹੌਲੀ ਹੌਲੀ ਸਾਹ ਆ ਜੂਗਾ। ਤੇ ਦੂਜਾ ਆਂਡਾ ਧਰੂਗੀ ਕਬੂਤਰੀ, ਇਹ ਪੰਗਾ ਪੈ ਗਿਆ ਯਾਰ। ਕਈ ਦੱਸਿਓ ਬਾਬੇ ਕਮੈਂਟਾਂ 'ਚ, ਜੇ ਆਪਾਂ ਕਈ ਦਿਨਾਂ ਤੱਕ ਆਂਡੇ ਰੱਖ ਲਈਏ, ਕਈ ਦਿਨਾਂ ਬਾਅਦ ਰੱਖੀਏ ਕਬੂਤਰ ਜੋੜੀ ਥੱਲੇ, ਖਰਾਬ ਤਾਂ ਨਹੀਂ ਹੁੰਦੇ, ਬੱਚੇ ਨਿਕਲ ਪੈਂਦੇ ਆ ਕਿ ਨਹੀਂ, ਜ਼ਰੂਰ ਦੱਸਿਓ, ਮੈਨੂੰ ਪਤਾ ਨਹੀਂ ਹਜੇ। ਤੇ ਬਾਕੀ ਪੁੱਛ ਲਾਂਗੇ ਆਪਾਂ, ਕੋਈ ਨਾ, ਕੋਚ ਸਾਹਿਬ ਤੋਂ ਪੁੱਛ ਲਾਂਗੇ, ਸਭ ਪਤਾ ਉਹਨੂੰ। ਇਹ ਥੋੜ੍ਹੀ ਜਿਹੀ ਓਵਰ ਹੈ, ਘੁੰਮਦੀ ਹੈ। ਚਲੋ ਕੋਈ ਨਾ, ਥੱਲੜੀ ਲਾ ਦਿੰਦੇ ਆ।
ਬਾਬਿਓ, ਦਾਣੇ ਦਾ ਚੁਗ ਲਿਆ ਇਹਨਾਂ ਨੇ ਤੇ ਬੱਚਿਆਂ ਨੇ ਥੋੜੇ ਮੋਟੇ ਚੁਗਿਆ, ਤੇ ਬਾਕੀ ਦੇਖਦੇ ਅੰਦਰ ਜਾ ਕੇ। ਫੀਡਰ ਚੱਕ ਲਈਏ, ਜਿਹਨੇ ਨਹੀਂ ਖਾਦੇ ਹੋਏ ਹੋਣਗੇ ਆਪਾਂ ਖਵਾ ਦਾਂਗੇ। ਫੀਡਰ 'ਚ ਮੈਂ ਪਹਿਲਾਂ ਹੀ ਸਰੋਂ ਪਾ ਕੇ ਰੱਖਤੀ ਸੀ, ਰੈਡੀ ਕਰਤਾ ਸੀ ਪਹਿਲਾਂ ਹੀ। ਆਹ ਦੇਖੋ, ਬਹੁਤ ਐ ਨਹੀਂ ਤਾਂ। ਤੇ ਅੰਦਰ ਜਾ ਕੇ ਦੇਖਦਾ ਕਿਨੇ ਖਾਏ ਆ, ਕਿਨੇ ਨਹੀਂ ਖਾਏ। ਜਿਹਨੇ ਨਹੀਂ ਖਾਏ ਹੋਣਗੇ ਆਪਾਂ ਖਵਾ ਦਾਂਗੇ। ਕਬੂਤਰੀ ਉਰੇ ਅੰਡਾ ਧਰਦੀ ਹੈ, ਪੂਰੀ ਧਰੂਗੀ ਕੱਲ, ਦੇਖ ਲਿਓ। ਤੇ ਟਰੇ ਕੱਢ ਲਾਂਗੇ ਇੱਕ ਵਾਰੀ, ਕੁੰਡਾ ਲਾ ਲਈਏ, ਗੇਟ ਬੰਦ ਕਰਤੀ, ਕਿਤੇ ਨਿਕਲ ਜੇ ਰਾਤ ਨੂੰ ਕੋਈ। ਤੇ ਮੈਂ ਦੇਖ ਲਾਂ ਬਾਬੇ ਇੱਕ ਮਿੰਟ। ਖਵਾਤੇ ਜੀ, ਕਰਤੀ ਜੀ ਫੀਡ। ਲਗਭਗ ਤਾਂ ਖਾਏ ਹੋਏ ਸੀ ਦਾਣੇ, ਐ ਤਾਂ ਐ ਤਾਂ ਖਾਏ ਹੋਏ ਸੀ। ਮੈਂ ਕਿਹਾ ਚੱਲ ਹੁਣ ਖਵਾਈ ਦਿੰਨੇ ਆ, ਜੇ ਪਾਈ ਲਈ ਸਰੋਂ ਤੇ ਥੋੜੀ ਥੋੜੀ ਕਰਤੀ, ਤੇ ਹੁਣ ਹੋ ਗਏ ਜਮਾ ਫੁੱਲ। ਦੇਖੋ ਉੱਤੇ ਜਾਂਦੇ ਆ ਤੇ ਉੱਤੇ ਬਹਿ ਜਾਣਗੇ। ਤੇ ਟਰੇ ਟਰੂ ਚੱਕ ਲਈਏ, ਥੋੜੇ ਜਿਹੇ ਦਾਣੇ ਡੋਲ ਦਿੰਨੇ ਆ। ਵੈਸੇ ਡੁੱਲ ਰਿਹਾ ਥੋੜੇ ਜਿਹੇ, ਬਸ ਬਹੁਤ ਹੈ ਇੰਨੇ ਕੁ ਦਾਣੇ। ਤੇ ਉਹਨੂੰ ਚੱਕ ਕੇ ਉਰੇ ਰੱਖ ਦਈਏ। ਸਰੋਂ ਰਹਿ ਗਈ ਬੋਤਲ ਦੇ ਅੰਦਰ, ਇਹ ਕੱਢ ਲਈਏ। ਪਾਣੀ ਪੂਣੀ ਨਹੀਂ ਤਾਂ ਸਵੇਰ ਤੱਕ ਪਾਣੀ 'ਚ ਪਈ ਪਈ ਮੋਟੀ ਹੋ ਜਾਂਦੀ ਹੈ। ਉਹ ਗੋਲੀ ਨੇ ਵੀ ਪਾੜਤਾ ਕੰਮ, ਦੇਖੋ ਕੀ ਕਰਦਾ। ਚਲੋ ਕੋਈ ਨਹੀਂ, ਤੇ ਪਾਣੀ ਪੂਣੀ ਕੱਢ ਲਈਏ, ਇਹ ਟਰੇ ਦੇ ਅੰਦਰ ਪਾ ਦਾਂਗੇ, ਸਵੇਰ ਤੱਕ ਸੁੱਕ ਜੂਗੀ। ਕਰਤਾ ਫੀਡਰ ਖਾਲੀ ਮਿੱਤਰੋ। ਉਹ ਤੂੰ ਰੱਖ ਦੇ ਓਏ, ਹੁਣ ਇਹਨੂੰ ਪਾੜੇਗਾ ਤੂੰ, ਹੋਰ ਕੀ ਹੈ, ਕੰਮ ਤਾਂ ਹੈ ਨਹੀਂ ਤੈਨੂੰ ਕੋਈ ਹੋਰ। ਹਾਂ, ਗੰਦ ਪਾਈ ਜਾਂਦਾ। ਤੇ ਫੀਡਰ ਰੱਖਦੀ ਆਪਣਾ ਵੇ। ਹੁਣ ਜਾਣ ਕੇ ਫੇਰ ਕਰੂਗਾ, ਹੁਣ ਦੇਖਿਓ। ਲਓ ਜੀ, ਰੱਖਤਾ ਉਰੇ, ਤੇ ਬੋਤਲ ਫੀਡਰ ਵਾਸਤੇ ਰੱਖੀ ਹੋਈ ਹੈ, ਜੇ ਖਰਾਬ ਹੋ ਗਈ ਬਸ ਕੱਲਾ ਢੱਕਣ ਬਦਲ ਕੇ ਤੇ ਨਵਾਂ ਫੀਡਰ ਤਿਆਰ ਆਪਣਾ। ਟਿਕਦਾ ਨਹੀਂ ਕਿ ਤੂੰ ਟਿਕਦਾ ਨਹੀਂ। ਤੇ ਬਸ ਬਾਬੇ ਤਾਲਾ ਤੁਲਾ ਲਾਉਂਦੇ ਆ ਤੇ ਸਭ ਦਾਣਾ ਪਾਣੀ ਧਰਤਾ, ਰਿਪੋਰਟਾਂ ਓਕੇ ਆ ਸਾਰਿਆਂ ਦੀ, ਸਾਰੇ ਸੈੱਟ ਨੇ, ਵਧੀਆ ਨੇ ਬੱਚੇ। ਉੱਡਣ ਵਾਲੇ ਬਸ ਛੱਤਰੀਆਂ ਤੇ ਤਾਂ ਜਾਣ ਲੱਗ ਗਏ ਹੌਲੀ ਹੌਲੀ, ਉੱਡਣ ਵਾਲੇ ਵੀ ਹੋ ਜਾਣਗੇ ਵਧੀਆ। ਮੈਨੂੰ ਐਂ ਲੱਗਦਾ ਜਦੋਂ ਉੱਡਣ ਵਾਲੇ ਹੋ ਗਏ ਉਦੋਂ ਧੁੰਦ ਪੈਣ ਲੱਗ ਜੂਗੀ। ਚਲੋ ਬਾਕੀ ਦੇਖਦੇ ਹਾਂ, ਦਸੰਬਰ ਤਾਂ ਸ਼ੁਰੂ ਹੋ ਗਿਆ, ਇਹ ਮਹੀਨੇ 'ਚ ਪੈ ਜਾਂਦੀ ਹੁੰਦੀ ਹੈ। ਦੇਖੋ ਐਤਕੀ ਤਾਂ ਪਈ ਨਹੀਂ, ਦੋ ਕੁ ਦਿਨ ਪਈ ਸੀ ਵਿੱਚੋਂ, ਤੇ ਹੁਣ ਦੇਖਦੇ ਹਾਂ ਪੈਂਦੀ ਹੈ ਕਿ ਨਹੀਂ। ਬਾਕੀ ਬੱਚੇ ਦਸ ਕੁ ਦਿਨਾਂ ਨੂੰ ਹੋ ਜਾਣਗੇ ਤਿਆਰ। ਤੂੰ ਫੇਰ ਲੈ ਗਿਆ ਓਏ, ਚਲੋ ਖੇਡ ਲੈਣ ਦੋ ਯਾਰ, ਦਸ ਕੁ ਦਿਨਾਂ ਨੂੰ ਹੋ ਜਾਣਗੇ ਤਿਆਰ, ਫਿਰ ਆਇਆ ਕਰੂਗਾ ਸਵਾਦ, ਬੱਚੇ ਉੱਡਿਆ ਕਰਨਗੇ ਆਪਣੇ। ਤੇ ਦੋ ਬੱਚੇ ਹੋਰ ਤਿਆਰ ਹੋਈ ਜਾਂਦੇ ਆ, ਦੋ ਜੋੜੀਆਂ ਨੇ ਆਂਡੇ ਧਰੇ ਹੋਏ ਆ, ਉਹਨਾਂ ਚੋਂ ਵੀ ਨਿਕਲੇ ਆਣਗੇ। ਤੇ ਬਸ ਬਾਬੇ ਹੁਣ ਕਰਦੇ ਆ ਵਲੌਗ ਦੀ ਐਂਡਿੰਗ। ਸਾਰੇ ਵੀਰਾਂ ਨੂੰ ਬਾਏ ਬਾਏ ਤੇ ਟਾਟਾ।